श्री ਚਾਂਝਾ ਇਸਮਤ ਨੋ ਭਾਰਤ ਦੇ ਰਾਸ਼ਟਰਪਤੀ ਵੀ ਵੀ ਜੀ ਨੂੰ ਸ਼ਬਦ ਭੇਜਿਆ ਸੰਮਤ ਸ਼ੈਨਸ਼ਾਈ ਨੋ ਕਹੇ ਮੇਰਾ ਚਾਰ ਮੰਗਲੋ ਮੰਗਲ ਆਚਾਰ ਇੱਕ ਕਰਾਇਆ ਪ੍ਰਭ ਛੜਾ ਦੇ ਤੋੜ ਨੇ ਸੰਗਲੋ ਜਗਤ ਬੰਦਰ ਰਹਿਣ ਨਾ ਪਾਇਆ ਖੇਲ ਤਕਨੇ ਸ਼ਾ ਕੰਗਲੋ ਕਿਰਪਾ ਵੇਖ ਮੁਖਾਇਆ ਵਿਖੇ ਪਹਾੜ ਜੰਗਲ ਸਮੁੰਦ ਸਾਗਰਾਂ ਕੋਝ ਖਜਾਇਆ ਜੀਨ ਤੁਨੀ ਦੀ ਹੱਦ ਆਵੇ ਲਗਣਾ ਜਗਤ ਕਨਾਰਾ ਨ ਕੋਈ ਰਖਾਇਆ ਜਨ ਭਗਤਾਂ ਪਹਿਨਾ ਕੇ ਨਾਮ ਕੰਗਣਾ ਧਨ ਦੇਵੇ ਮਾਨ ਵਡਿਆਈਆ ਸਤ ਦਾ ਸੱਚ ਸਮਝਾ ਕੇ ਪਰਮ ਆਨੰਦਨ ਆਨੰਦ ਆਨੰਦ ਨਾਲ ਮਿਲਾਇਆ ਤੁਰਦੀ ਥਾਰ ਛਾੜ ਕੇ ਰੰਗਣਾ ਹਰੰਗਤੀ ਆਪਣੇ ਨਾਲ ਰਖਾਇਆ ਕਰੇ ਖੇਲ ਵਿੱਚ ਵਰ ਭੰਡਣਾ ਪੰਡਿਤ ਪਾਵੇ ਕੂੜ ਲਕਾਇਆ ਸ਼ਕਤ ਕਰਿਆ ਵੇ ਖੰਡਣਾ ਖੰਡਾ ਸ਼ਬਦ ਨਾਮ ਚਿਲਾਇਆ ਲੇਕੇ ਲਾਇ ਤਰਾ ਚੰਦਨ ਸੂਰਿਆ ਗੰਢ ਪਵਾਇਆ ਜੋਤੀ ਜੋਤ ਸਰੂਪਾਰ ਆਪ ਆਪਣੀ ਕਿਰਪਾ ਕਰੋ ਸਦੇ ਆਪਣਾ ਸੰਗ ਬਨਾਇਆ ਸਗਲਾ ਸੰਗੀ ਬਣੇ ਗੋਪਾਤੀ ਪੀਤਰ ਡੇਰਾ ਲਾਇਆ ਕਿਰਪਾ ਕਰੇ ਕਮਲਾ ਪਾਤੀ ਪਤ ਪਰਮੇਸ਼ਰ ਤੁਰ ਦਰਗਿਆ ਸਤਰ ਹੜ ਸੁਜਨੀ ਕਰੇ ਰਾਤੀ ਰਤਰੀ ਆਪਣੇ ਨਾਲ ਮਹਿਕਾਇਆ ਸੱਚ ਪ੍ਰੀਤੀ ਜੋੜ ਕੇ ਨਾਤੀ ਨਾਤਾ ਇੱਕੋ ਇੱਕ ਦਸਾਇਆ ਨਾਮ ਅਨਦਾਨ ਜਨਾਕੇ ਗਾਤੀ ਗੈਰ ਗੰਭੀਰ ਪੜਾਇਆ ਮਿਹਰਵਾਨ ਹੋਵੇ ਪ੍ਰਕਤ ਸਮਰਾਤੀ ਸਮਰਾਤੇ ਆਪਣੀ ਕਾਰ ਕਮਾਇਆ ਰਸਤਰ ਦੇਵ ਪਾਤੀ ਪਤਰਕਾ ਗੰਮ ਕਲਾਇਆ ਖੇਲ ਤਕਣਾ ਲੋਕ ਮਾਤੀ ਮਾਤਰ ਭੂਮੀ ਆ ਕੋਟਾਇਆ ਜੋਤੀ ਜੋਤ ਸਰੂਪ ਅਰ ਆਪ ਆਪਣੀ ਕਿਰਪਾ ਕਰੋ ਦੇਵਨ ਹਾਰਾ ਸੱਚਾ ਵਰ ਸਦ ਆਪਣਾ ਸੱਚ ਦਾ ਰੰਗ ਆਪ ਰੰਗਾਇਆ ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ ਸਾਚਾ ਵਰ ਸਤ ਦਾ ਰੰਗ ਆਪ ਰੰਗਾਇਆ ਸਤਾਰਾ ਹਾੜ ਕਹੇ ਸੁਣ ਹੁਕਮ ਰਾਸ਼ਟਰ ਪਤ ਰਾਸ਼ਟਰ ਦੇ ਜਨਾਇਆ ਗੁਣ ਨਿਦਾਨ ਆਇਆ ਵਤ ਪਤ ਪਰਮੇਸ਼ਰ ਤੁਰ ਦਰਗਾਇਆ ਜਿਸ ਦਾ ਹੁਕਮ ਅਗਮ ਮਾ ਸਤ ਨਾ ਕੋਈ ਮੇਟੇ ਮੇਟ ਮਟਾਇਆ ਪਰਤ ਕੰਡਵਲ ਤੱਕ ਨਿਗਾਹ ਬੁੱਦੀ ਤੋਂ ਬਾਹਰ ਲਗਾਇਆ ਜੀਵਾਂ ਜਨਤਾ ਪਿਆ ਸ਼ੱਕ ਸੈਨ ਸਾਸਕੇ ਨਾ ਕੋਈ ਮਟਾਇਆ ਸਾਰੇ ਮੰਗਦੇ ਆਪਣਾ ਹੱਕ ਹਕੀਕਤ ਆਪਣਾ ਕੋਈ ਵਿਖਾਇਆ ਇਹ ਖੇਲ ਕਰੇ ਹੁਕਮ ਨਾਲ ਪ੍ਰਭੂ ਪ੍ਰਭ ਜਪ ਜਦ ਹੀ ਆਪਣੀ ਕਾਰ ਕਮਾਈ ਜਦ ਹੀ ਆਪਣੀ ਕਾਰ ਪੁਗਤਾਇਆ ਗਰੀਬ ਨਾ ਮਾਣਿਆ ਗੋਦੀ ਚੱਕ ਕੋਦਿਆਂ ਕੰਮਲਿਆਂ ਹੋਏ ਸਹਾਇਆ ਸੰਦੇਸਾ ਦੇ ਕੇ ਪੇਵ ਖੁਲਾਇਆਪ ਆਪਣੀ ਦਇਆ ਕਮਾਇਆ ਕੁਰਖ ਕਲਾ ਦੀਨ ਦੁਨੀ ਦਾ ਕੂੜਾ ਮਿਟੇ ਤਪ ਤਪ ਤਗਣੀ ਜਗਤ ਬਜਾਈਆ ਸ਼ਬਦੀ ਹੁਕਮ ਦੇਵੇ ਸੱਚ ਨਾ ਕੋਈ ਮਿੱਟੇ ਮੇਟ ਮਟਾਈਆ ਕਾਇਆ ਮਾਟੀ ਪੰਡ ਜੀਵ ਕੱਚ ਕੰਚਨਗੜ ਨજર ਕਿਸੇ ਨਾ ਆਇਆ ਚਾਰ ਵਰਨਾ ਸ਼ਾਂਤ ਕਰਾ ਸਕੇ ਕੋਈ ਨਾ ਰਤ ਰਤੀ ਰਤ ਨਾ ਕੋਈ ਵਕਾਇਆ ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਸਭ ਸੁਲਤਾਨਾ ਇੱਕ ਖਵਾਇਆ ਸਤਗੁਰ ਸ਼ਬਦ ਕਹੇ ਸੁਨ ਭਾਰਤ ਖੰਡੀ ਪੂਪ ਪੇਵ ਅਪੇਦ ਖੁਲਾਇਆ ਪ੍ਰਭ ਹੋਇਆ ਪ੍ਰਗਟ ਹੋਇਆ ਪ੍ਰਭ ਸਤ ਸਰੂਪ ਪ੍ਰਗਟ ਹੋਇਆ ਪ੍ਰਭ ਸਤ ਸਰੂਪ ਰੂਪ ਅਨੂਪ ਨੂਰ ਅਲਇਆ ਜਿਸ ਦਾ ਹੁਕਮ ਆਵੇ ਸ਼ਬਦੀ ਤਾਰ ਦੂਤ ਤੁਰ ਪੈਗਾਮ ਦੜਰਾਇਆ ਨਮਖੰਡ ਨਮਖੰਡ ਪੈਣੀ ਲੂਟ ਸਤ ਸਤ ਨਾ ਕੋਈ ਵਰਤਾਇਆ ਦਿਨਾਂ ਮਜਬਾ ਹੋਵੇ ਫੁੱਟ ਫੁੱਟ ਕੋ ਹੋਏ ਲੁਕਾਇਆ ਰਹੀ ਤੁਰ ਜਾਣਾ ਮੁਹੱਬਤ ਜਾਣੀ ਟੂਟ ਟੁੱਟਿਆ ਗੰਡਨਾ ਕੋਇ ਕੁਆਇਆ ਪ੍ਰਭ پاਗ ਲਗਾਇਆ ਸੰਬਲ ਨਗਰੀ ਆਪਣੀ ਕੂਟ ਸਾਡੇ ਤਿੰਨ ਹੱਥ ਦੇ ਰਾ ਲਾਇਆ ਵੀ ਵੀ ਗਿਰੀ ਨਾ ਸਮਝਣਾ ਝੂਠ ਪੁਰਖ ਕਾਲਾ ਨੂਰ ਲਾਇਆ ਖੇਲ ਕਰੇ ਵਿੱਚ ਪੰਜ ਪੂਤ ਕਾਇਆ ਕਬਾ ਇੱਕ ਸੁਹਾਇਆ ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰੋ ਦੇਵਨ ਹਾਰਾ ਤੁਰਦਾ ਵਰ ਤੁਰ ਮਾਲਕ ਵੱਡ ਵੜਿਆਇਆ ਸਤਿਗੁਰ ਸ਼ਬਦ ਕਹੇ ਨਾ ਜਾ ਅਦਲੀ ਦਵਾਰ ਤੁਰ ਪਰਮਾਨਾ ਇੱਕ ਸੁਨਾਇਆ ਸ ਸੋ ਸੁਲਤਾਨੋ ਆਇਆ ਕਲ ਕਲ ਕੀ ਅਵਤਾਰ ਨਿਕਲੰਖਾ ਵੇਸ ਵਟਾਇਆ ਨੂਰ ਨਰਨ ਰੂਪ ਅਮਾਮ ਅਮਾਮਾ ਰੂਪ ਅਪਾਰ ਰੂਪ ਨੂਰ ਅਮਾਮ ਅਮਾਮਾ ਰੂਪ ਅਪਾਰ ਨੂਰ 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 ਅਲਾਇਆ ਆਪ ਦੇ ਵਸੇ ਸੰਭਲ ਕਾਰਬਾਰ ਸਾਚੀ ਨਗਰੀ ਡੇਰਾ ਲਾਇਆ ਜੋ ਸਬਦੇ ਲੈਣ ਦਿਨੇ ਰਿਆ ਵਿਚਾਰ ਲੇਖਾ ਜਾਣੇ ਤੋਂ ਥਾਇਆ ਜੋ ਪ੍ਰਵਖਤ ਦਥਿਆ ਪਿਕੰਬਰ ਗੁਰ ਅਵਤਾਰ ਪਸ਼ੀਨ ਗਵਾਇਆ ਵਿਤ ਦਿੜ ਰਾਇਆ ਸੋ ਵੇਖੇ ਵਿਖਸੇ ਪਾਵੇ ਸਾਰ ਮਾ ਸਰਥੀ ਆਪਣਾ ਹੁਕਮ ਵਰਤਾਇਆ ਉਹ ਖੇਲੇ ਖੇਲ ਕਮਾਲ ਬੁੱਧੀ ਸਮਝ ਕੋਈ ਨਾ ਪਾਇਆ ਉਹਦਾ ਪਤਾ ਜਗਤ ਤਾਰ ਜਠੂ ਆਲ ਡਾਕ ਖਾਨਾ ਹੋ ਗਿਆ ਅੰਮ੍ਰਿਤਸਰ ਜ਼ਿਲ੍ਹੇ ਦੇ ਨਾਲ ਤਹਿਸੀਲ ਇਨਾਂ ਖਰਾ ਸਿਵਤ ਲਾਇਆ ਉਹ ਸੰਭਲ ਬੈਠਾ ਸੁਰਤ ਸੰਭਾਲ ਤੁਰਦਾ ਹੁਕਮ ਇੱਕ ਜਨਾਇਆ ਸ੍ਰਿਸ਼ਟੀ ਦ੍ਰਿਸ਼ਟੀ ਅੰਦਰ ਵੇਖੇ ਸਭ ਦਾ ਹਾਲ ਤਤ ਤਤ ਖੋਜ ਖਜਾਇਆ ਜੋਤੀ ਜੋਤ ਸਰੂਪ ਹੋਰ ਆਪ ਆਪਣੀ ਕਿਰਪਾ ਕਰੋ ਦੇਵ ਨਹਰਾ ਤੁਰਦਾ ਵਾਰ ਤੁਰ ਮਾਲਕ ਬੇ ਪਰਵਾਇਆ ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰੋ ਦੇਵ ਨਹਰਾ ਤੁਰਦਾ ਵਾਰ ਤੁਰ ਮਾਲਕ ਬੇ ਪਰਵਾਇਆ ਸੋ ਹੰਗੁ ਮਾਰੈ ਸੀ ਗੁਰੂ ਜੀ ਚੋ ਪਾਵਾਂ ਕੀਚਾ So angma um,